ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਸੰਗਤ ਜੀ, ਮੈਂ ਆਪਣਾ ਸ਼ੁਕਰਾਨਾ ਸਤਸੰਗ ਤੁਹਾਡੇ ਰੂਬਰੂ ਕਰਨਾ ਚਾਹੁੰਦੀ ਹਾਂ ਤੇ ਮੈਂ ਆਂਟੀ ਜੀ ਦਾ ਵੀ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਆਂਟੀ ਜੀ ਸਾਡਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਸਤਸੰਗ ਸ਼ੇਅਰ ਕਰਦੇ ਨੇ, ਸੰਗਤ ਜੀ ਦੇ ਵਿੱਚ ਸਾਡੇ ਮੈਸੇਜ ਅਪਣਾਉ ਪਹੁੰਚਾਉਂਦੇ ਨੇ। ਤੇ ਮੈਂ ਆਪਣੇ ਗੁਰੂ ਪਾਜੀ ਦਾ ਅਨੰਤਮ ਅਨੰਤਮ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਗੁਰੂ ਪਾਜੀ, ਸ਼ੁਕਰਾਨਾ ਤੁਹਾਡਾ, ਲੱਖ ਲੱਖ ਸ਼ੁਕਰਾਨਾ। ਤੁਸੀਂ ਆਪਣੇ ਚਰਨੀ ਲਾਇਆ ਸਾਨੂੰ ਗੁਰੂ ਪਾ, ਤੁਸੀਂ ਆਪਣੇ ਤੁਸੀਂ ਸਾਨੂੰ ਚੁਣਿਆ, ਹਾਏ ਤੁਸੀਂ ਸਾਨੂੰ ਚੁਣਿਆ, ਬਹੁਤ ਬਹੁਤ ਸ਼ੁਕਰਾਨਾ ਗੁਰੂ ਪਾ ਕਿ ਸਾਡੇ ਕੋਲ ਤੇ ਨਾ ਤੁਹਾਡਾ ਸ਼ੁਕਰਾਨਾ ਵੀ ਨਹੀਂ, ਸਾਨੂੰ ਸ਼ੁਕਰਾਨਾ ਵੀ ਨਹੀਂ ਕਰਨਾ ਆਉਂਦਾ ਗੁਰੂ ਪਾ ਤੁਹਾਡਾ, ਪਰ ਫਿਰ ਵੀ ਤੁਸੀਂ ਆਪਣੇ ਬੱਚਿਆਂ ਦੇ ਅੰਗ ਸੰਗ ਗੁਰੂ ਪਾ, ਤੁਸੀਂ ਮੈਨੂੰ ਕਦੀ ਨਾ ਛੱਡਿਓ ਗੁਰੂ ਪਾ, ਹਮੇਸ਼ਾ ਮੇਰੇ ਅੰਗ ਸੰਗ ਰਹੀਓ। ਤੁਹਾਡੇ ਤੋਂ ਸਿਵਾਏ ਮੇਰਾ ਕੋਈ ਨਹੀਂ ਆ ਗੁਰੂ ਪਾ, ਮੈਨੂੰ ਕਿਸੇ ਨੇ ਨਹੀਂ ਪੁੱਛਣਾ ਮੈਨੂੰ ਤੁਹਾਡੇ ਤੋਂ ਸਿਵਾਏ। ਤੇ ਸੰਗਤ ਜੀ, ਮੈਨੂੰ ਗੁਰੂ ਜੀ ਦਾ ਕਿ ਕਾਫੀ ਟਾਈਮ ਦਾ ਹੀ ਮੈਸੇਜ ਆ ਰਿਹਾ ਸੀਗਾ ਕਿ ਤੂੰ ਆਪਣਾ ਸ਼ੁਕਰਾਨਾ ਸ਼ੁਕਰਾਨਾ ਕਰ, ਸ਼ੁਕਰਾਨਾ ਕਰ। ਤੇ ਮੇਰੀ ਲਾਈਫ ਇੰਨੀ ਜ਼ਿਆਦਾ ਡਿਸਟਰਬ ਹੋਈ ਪਈ ਆ ਦੋ ਕੁ ਮਹੀਨਿਆਂ ਤੋਂ, ਇੰਨੀ ਜ਼ਿਆਦਾ ਡਿਸਟਰਬ ਆ ਕਿ ਮੈਂ ਗੁਰੂ ਪਾਜੀ, ਮੈਂ ਤੁਹਾਡੇ ਅੱਗੇ ਆਪਣੀ ਅਰਦਾਸ ਬੇਨਤੀ ਕਰਦੀ ਹਾਂ ਕਿ ਪਲੀਜ਼ ਤੁਸੀਂ ਨਾ ਮੈਨੂੰ ਪਾਠ ਪੂਜਾ ਤੋਂ ਨਾ ਦੂਰ ਕਰਿਆ ਕਰੋ, ਆਪਣੇ ਤੋਂ ਦੂਰ ਨਾ ਕਰਿਆ ਕਰੋ, ਕਿਉਂਕਿ ਮੇਰੀ ਲਾਈਫ ਇੰਨੀ ਜ਼ਿਆਦਾ ਪਰੇਸ਼ਾਨ ਹੋਈ ਪਈ ਆ ਦੋ ਕੁ ਮਹੀਨਿਆਂ ਤੋਂ। ਮੇਰਾ ਬੜਾ ਹੀ ਜ਼ਿਆਦਾ ਸਾਰਾ ਸਿਸਟਮ ਬਹੁਤ ਜ਼ਿਆਦਾ ਡਿਸਟਰਬ ਹੋਇਆ ਵਾ, ਨਾ ਪਾਠ ਪੂਜਾ 'ਚ ਧਿਆਨ ਲੱਗਦਾ ਪਿਆ ਵਾ। ਗੁਰੂ ਪਾਜੀ ਸਭ ਕੁਛ ਜਾਣਦੇ ਨੇ। ਗੁਰੂ ਪਾਜੀ, ਤੁਸੀਂ ਪਲੀਜ਼ ਮੇਰੀਆਂ ਪ੍ਰੋਬਲਮਸ ਸੋਲਵ ਕਰੋ, ਮੈਨੂੰ ਤੁਹਾਡੇ ਤੋਂ ਸਿਵਾਏ ਹੋਰ ਕਿਸੇ ਦਾ ਆਸਰਾ ਨਹੀਂ ਹੈਗਾ। ਤੇ ਸੰਗਤ ਜੀ, ਮੈਂ ਕਾਫੀ ਟਾਈਮ ਹੋ ਗਿਆ, ਮੈਂ ਸਾਡੇ ਘਰ ਦੇ ਲਾਗੇ ਮੁਰਾਦ ਸ਼ਾਹ ਜੀ ਦੀ ਜਗ੍ਹਾ ਸੀ ਤੇ ਮੈਂ ਮੁਰਾਦ ਸ਼ਾਹ ਗਈ, ਉੱਥੇ ਅਸੀਂ ਮੱਥਾ ਟੇਕਿਆ ਤੇ ਚਾਹ ਦਾ ਲੰਗਰ ਛਕਿਆ। ਅਸੀਂ ਸਭ ਕੁਛ ਕਰਕੇ ਤੇ ਚਾਹ ਲੰਗਰ ਹਾਲ 'ਚ ਗਏ ਤੇ ਜਦੋਂ ਅਸੀਂ ਚਾਹ ਦਾ ਲੰਗਰ ਛਕਿਆ ਤੇ ਸੰਗਤ ਜੀ, ਤੁਸੀਂ ਮੰਨਣਾ ਨਹੀਂ ਕਿ ਮੈਨੂੰ ਉੱਥੇ, ਮੈਂ ਕਦੀ ਨਹੀਂ ਵੱਡੇ ਮੰਦਰ ਨਹੀਂ ਗਈ ਹੈਗੀ ਹਜੇ। ਮੈਂ ਸਿਰਫ ਗੁਰੂ ਜੀ ਦੀ ਕਿਰਪਾ ਦੇ ਨਾਲ ਇੱਕ ਹੀ ਸਤਸੰਗ ਸ਼ੇਅਰ ਕੀਤਾ ਵਾ ਤੇ ਮੈਂ ਹਜੇ ਤੱਕ ਕਿਤੇ ਨਹੀਂ ਗਈ ਹੈਗੀ। ਬਸ ਆਪਣੇ ਘਰ 'ਚ ਬਹਿ ਕੇ ਗੁਰੂ ਜੀ ਦਾ ਮੰਤਰ ਜਾਪ, ਜੋ ਵੀ ਗੁਰੂ ਜੀ ਦੀ ਆਪਣੀ ਸੇਵਾ ਕਰਾਉਂਦੇ ਆ, ਉਹ ਅਸੀਂ ਕਰੀਦੀ ਆ ਤੇ ਮੈਂ ਕਿਤੇ ਨਹੀਂ ਗਈ ਹੈਗੀ। ਤੇ ਮੈਨੂੰ ਉੱਦਣ ਪਤਾ ਨਹੀਂ ਕੀ ਹੋਇਆ ਕਿ ਮੈਂ ਜਦੋਂ ਚਾਹ ਦਾ ਲੰਗਰ ਛਕਦੀ ਪਈ ਸੀਗੀ ਤੇ ਮੈਨੂੰ ਇੱਦਾਂ ਫੀਲਿੰਗ ਆਵੇ ਮੇਰੇ ਅੰਦਰੋਂ, ਪਤਾ ਨਹੀਂ ਇੱਦਾਂ ਹੋਵੇ ਕਿ ਜਿਵੇਂ ਮੈਂ ਨਾ ਮੈਂ ਵੱਡੇ ਮੰਦਰ ਆਈ ਹੋਈ ਹਾਂ। ਈਵਨ ਕਿ ਹਜੇ ਮੈਂ ਕਦੀ ਉੱਥੇ ਗਈ ਵੀ ਨਹੀਂ ਹੈਗੀ, ਮੈਂ ਕਦੀ ਨਹੀਂ ਗਈ। ਤੇ ਮੈਨੂੰ ਉੱਦਣ ਇੱਦਾਂ ਲੱਗਿਆ ਕਿ ਜਿਵੇਂ ਮੈਂ ਵੱਡੇ ਮੰਦਰ 'ਚ ਬੈਠੀ ਹਾਂ, ਮੈਂ ਵੱਡੇ ਮੰਦਰ 'ਚ ਬਹਿ ਕੇ ਹੀ ਮੈਂ ਲੰਗਰ ਪ੍ਰਸਾਦ ਕਰਦੀ ਪਈ ਹਾਂ। ਤੇ ਮੈਂ ਗੁਰੂ ਜੀ ਨੂੰ ਦੱਸਿਆ ਕਿ ਗੁਰੂ ਪਾਜੀ, ਮੈਨੂੰ ਇੱਦਾਂ ਦੀ ਫੀਲਿੰਗ ਆਉਂਦੀ ਪਈ, ਬੜਾ ਵਧੀਆ ਜਿਹਾ ਲੱਗਾ। ਤੇ ਜਦੋਂ ਸੰਗਤ ਜੀ ਮੈਂ ਮੱਥਾ ਟੇਕਿਆ ਸੀ, ਜਦੋਂ ਮੇਨ ਗੇਟ ਤੋਂ ਬਾਹਰ ਆਉਣ ਲੱਗੇ ਤੇ ਮੈਨੂੰ ਚਿੱਟਾ ਕਬੂਤਰ ਉੱਪਰੋਂ ਦੀ ਲੰਘਿਆ ਮੇਰੇ।
ਮੈਂ ਕਿਹਾ, ਗੁਰੂ ਪਾ ਜੀ, ਤੁਸੀਂ ਅੰਗ ਸੰਗ ਹੀ ਹੋ ਤੇ ਹਮੇਸ਼ਾ ਇੱਦਾਂ ਹੀ ਅੰਗ ਸੰਗ ਰਹੋ। ਤੇ ਹੁਣ ਮੈਨੂੰ ਕਾਫੀ ਦਿਨ ਹੋ ਗਿਆ, ਪਤਾ ਨਹੀਂ ਕਿਉਂ ਗੁਰੂ ਪਾ ਜੀ, ਜੇ ਮੇਰੇ ਕੋਲ ਕੋਈ ਗੁਨਾਹ ਹੋ ਗਿਆ ਤੇ ਤੁਸੀਂ ਆਪਣੀ ਬੱਚੀ ਨਾਦਾਨ ਸਮਝ ਕੇ ਮੈਨੂੰ ਮਾਫ ਕਰੋ। ਮੈਨੂੰ ਕਾਫੀ ਦਿਨ ਹੋ ਗਏ, ਮੈਨੂੰ ਬਲੈਸਿੰਗਸ ਨਹੀਂ ਮਿਲਦੀ ਪਈ ਕੋਈ ਵੀ। ਤੇ ਉੱਨੀ ਮਈ ਨੂੰ ਮੇਰਾ ਬਰਥਡੇ ਸੀਗਾ ਸੰਗਤ ਜੀ, ਉਦੋਂ ਨਾ ਮੈਂ ਬੜੀ ਪਰੇਸ਼ਾਨ ਸੀ, ਬੜੀ ਪਰੇਸ਼ਾਨ। ਤੇ ਇੱਕ ਮੇਰੇ ਆਂਟੀ ਆ, ਮੇਰੇ ਮਾਸੀ ਆ, ਮੇਰੇ ਆਂਟੀ ਆ, ਮੇਰਾ ਉਹਨਾਂ ਨਾਲ ਬੜਾ ਹੀ ਪਿਆਰ ਆ। ਮੈਂ ਉਹਨਾਂ ਨਾਲ ਹਰੇਕ ਦੁੱਖ ਸੁੱਖ ਸ਼ੇਅਰ ਕਰਦੀ ਹਾਂ। ਤੇ ਮੇਰਾ ਮਨ ਇੰਨਾ ਜ਼ਿਆਦਾ ਪਰੇਸ਼ਾਨ ਹੋਇਆ, ਇੰਨਾ ਪਰੇਸ਼ਾਨ, ਮੈਂ ਉੱਦਣ ਇੰਨਾ ਰੋਈ, ਇੰਨਾ ਰੋਈ। ਤੇ ਮੈਨੂੰ ਮਾਸੀ ਜੀ ਕਹਿੰਦੇ, ਤੂੰ ਆਪਣੇ ਗੁਰੂ ਜੀ ਦੇ ਅੱਗੇ ਅਰਦਾਸ ਕਰ, ਤੂੰ ਆਪਣੇ ਗੁਰੂ ਜੀ ਦੇ, ਤੂੰ ਆਪਣਾ ਮਨ ਨਾ ਪਰੇਸ਼ਾਨ ਕਰ ਇੱਦਾਂ। ਤੇ ਸੰਗਤ ਜੀ, ਉੱਦਣ ਮੇਰਾ ਬਰਥਡੇ ਸੀ, ਮੇਰੀ ਫੈਮਿਲੀ ਵੀ ਮੇਰੇ ਕੋਲ ਨਹੀਂ ਸੀਗੀ, ਮੈਂ ਕਿਸੇ ਦੇ ਕੋਲ ਨਹੀਂ ਸੀ, ਮੇਰੀ ਮਜਬੂਰੀ ਸੀ, ਮੈਂ ਕਿਤੇ ਮੈਨੂੰ ਜਾਣਾ ਪਿਆ। ਤੇ ਗੁਰੂ ਸੰਗਤ ਜੀ, ਤੁਸੀਂ ਮੰਨਣਾ ਨਹੀਂ ਕਿ ਮੈਂ ਜਦੋਂ ਸ਼ਾਮ ਦਾ ਚਾਹ ਦਾ ਭੋਗ ਕਰਾ ਕੇ ਮੰਦਰ ਚੋਂ ਬਾਹਰ ਆਈ ਤੇ ਮੈਂ ਸੋਫੇ ਦੀ ਬਾਹੀ ਤੇ ਦੇਖੀ ਕਿ ਬਟਰਫਲਾਈ ਬੈਠੀ ਹੋਈ। ਮੈਂ ਕਿਹਾ, ਇਹ ਪਤਾ ਨਹੀਂ ਕੀ ਬੈਠਿਆ, ਕੀ ਬੈਠਾ ਹੋਇਆ ਇੱਥੇ। ਜਦੋਂ ਮੈਂ ਦੇਖਿਆ, ਉਹਨੂੰ ਟੱਚ ਕੀਤਾ, ਉਹ ਉੱਡ ਕੇ ਨਾ ਜੰਗਲੇ ਤੇ ਜਾ ਕੇ ਬੈਠ ਗਈ। ਸੰਗਤ ਜੀ, ਪੰਜ ਵਜੇ ਦੀ ਉਹ ਬਟਰਫਲਾਈ ਮੇਰੇ ਕੋਲ ਆਈ। ਬਟਰਫਲਾਈ ਗੁਰੂ ਜੀ ਦੀ ਬਲੈਸਿੰਗ, ਗੁਰੂ ਜੀ ਮੇਰੇ ਕੋਲ ਆਏ, ਪੰਜ ਵਜੇ ਦੇ ਆਏ। ਮੈਂ ਰਾਤੀ ਅੱਠ, ਨੌ, ਦਸ ਵਜੇ ਤੱਕ ਉਹਨਾਂ ਨੂੰ ਨੋਟਿਸ ਕਰਦੀ ਰਹੀ। ਉਹ ਮੇਰੇ ਕੋਲ ਹੀ ਸੀ, ਕੋਲ ਹੀ ਸੀ, ਕਿਉਂਕਿ ਮੈਂ ਇਕੱਲੀ ਸੀ, ਮੇਰੇ ਕੋਲ ਕੋਈ ਨਹੀਂ ਸੀ। ਗੁਰੂ ਪਾ ਕਹਿੰਦੇ, ਤੂੰ ਇਕੱਲੀ ਨਾ ਸੋਚ, ਮੈਂ ਤੇਰੇ ਨਾਲ ਆ। ਤੇ ਫਿਰ ਅਸੀਂ ਰਾਤੀ ਜਦੋਂ ਸੋ ਗਏ, ਫਿਰ ਪਤਾ ਨਹੀਂ ਕਿੱਥੇ ਚਲੀ ਗਈ। ਸਵੇਰੇ ਉੱਠ ਕੇ ਫਿਰ ਮੈਂ ਲੱਭਿਆ ਉਹਨੂੰ ਬੜਾ, ਪਰ ਉਹ ਲੱਭੀ ਨਹੀਂ ਮੈਨੂੰ, ਫਿਰ ਉਹ ਚਲੀ ਗਈ ਕਿਤੇ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਤੁਸੀਂ ਹਮੇਸ਼ਾ ਮੇਰੇ ਨਾਲ ਰਹੋ, ਹਮੇਸ਼ਾ। ਮੈਨੂੰ ਬੜੀ ਜ਼ਰੂਰਤ ਆ ਤੁਹਾਡੀ, ਬਹੁਤ ਜ਼ਿਆਦਾ, ਬਹੁਤ। ਬੱਚਿਆਂ ਨੂੰ ਮਾਂ ਬਾਪ ਤੋਂ ਬਿਨਾਂ ਕੋਈ ਨਹੀਂ ਪੁੱਛਦਾ ਗੁਰੂ ਪਾ। ਤੇ ਸਾਰੀ ਸੰਗਤ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ, ਸਾਰੇ ਸੰਗਤ ਦੀਆਂ ਦਿਲ ਦੀਆਂ ਖੁਆਇਸ਼ਾਂ ਪੂਰੀਆਂ ਕਰੋ। ਜੈ ਗੁਰੂ ਜੀ। ਮੈਂ ਆਪਣੀ ਵਾਰੀ ਬਾਣੀ ਨੂੰ ਇੱਥੇ ਹੀ ਵਿਰਾਮ ਦਿੰਦੀ ਹਾਂ। ਜੇ ਮੇਰੇ ਕੋਲ ਕੋਈ ਗੁਨਾਹ ਹੋ ਗਿਆ ਹੋਵੇ ਤੇ ਸੰਗਤ ਜੀ ਮੇਰੀ ਭੁੱਲ ਚੁੱਕ ਮਾਫ ਕਰਿਓ, ਤੇ ਮੇਰੇ ਗੁਰੂ ਪਾ ਤੁਸੀਂ ਵੀ ਮੇਰੀ ਭੁੱਲ ਚੁੱਕ ਮਾਫ ਕਰਿਓ। ਮੈਂ ਗੁਰੂ ਪਾ ਜੀ ਦੇ ਸਾਹਮਣੇ ਬਿਲਕੁਲ ਬੈਠੀ ਹੋਈ ਹਾਂ। ਤੇ ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।